ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ Manforce Tablet ਬਾਰੇ, ਇੱਕ ਐਸੀ ਦਵਾਈ ਜੋ ਮਰਦਾਂ ਵਿੱਚ Erectile Dysfunction ਯਾਨੀ ਕਿ ਲਿੰਗ ਦੀ ਕਮਜ਼ੋਰੀ ਲਈ ਵਰਤੀ ਜਾਂਦੀ ਹੈ। ਇਹ ਵੀਡੀਓ ਸਿਰਫ ਜਾਣਕਾਰੀ ਦੇਣ ਲਈ ਹੈ। ਕਿਸੇ ਵੀ ਦਵਾਈ ਨੂੰ ਲੈਣ ਤੋਂ ਪਹਿਲਾਂ ਹਮੇਸ਼ਾ ਡਾਕਟਰ ਦੀ ਸਲਾਹ ਜ਼ਰੂਰ ਲਓ। Manforce Tablet ਦਾ ਮੇਨ ਇਨਗਰੀਡੀਐਂਟ ਹੈ Sildenafil ਸਿਟਰੇਟ, ਜੋ PDE5 ਇਨਹਿਬਿਟਰ ਕਲਾਸ ਦੀ ਦਵਾਈ ਹੈ। ਇਹ ਖੂਨ ਦੀਆਂ ਨਲੀਆਂ ਨੂੰ ਢਿੱਲਾ ਕਰਦੀ ਹੈ, ਜਿਸ ਨਾਲ ਲਿੰਗ ਵਿੱਚ ਖੂਨ ਦਾ ਵਹਾਅ ਵੱਧਦਾ ਹੈ ਤੇ ਮਰਦ ਨੂੰ ਇਰੈਕਸ਼ਨ ਬਰਕਰਾਰ ਰੱਖਣ ਵਿੱਚ ਮਦਦ ਮਿਲਦੀ ਹੈ। ਇਹ ਦਵਾਈ ਯੌਨ ਉਤੇਜਨਾ, ਸੈਕਸੁਅਲ ਸਟਿਮੂਲੇਸ਼ਨ ਦੇ ਨਾਲ ਹੀ ਕੰਮ ਕਰਦੀ ਹੈ। ਬਿਨਾਂ ਉਤੇਜਨਾ ਦੇ ਇਸ ਦਾ ਕੋਈ ਅਸਰ ਨਹੀਂ ਹੁੰਦਾ। ਇਹ ਲਿੰਗ ਦੀ ਲੰਬਾਈ ਵਧਾਉਣ ਵਾਲੀ ਜਾਂ ਸ਼ਕਤੀ ਵਧਾਉਣ ਵਾਲੀ ਗੋਲੀ ਨਹੀਂ ਹੈ। ਇਹ ਸਿਰਫ Erectile Dysfunction ਦੇ ਇਲਾਜ ਲਈ ਹੈ। Manforce Tablet ਆਮ ਤੌਰ ਤੇ 25 mg, 50 mg ਅਤੇ 100 mg ਤੱਕ ਦੀ ਸਟਰੈਂਥ ਵਿੱਚ ਆਉਂਦੀ ਹੈ। ਇਹ ਗੋਲੀ ਆਮ ਤੌਰ ਤੇ ਸੰਬੰਧ ਤੋਂ 30 ਮਿੰਟ ਤੋਂ 1 ਘੰਟਾ ਪਹਿਲਾਂ ਲਈ ਜਾਂਦੀ ਹੈ। ਇਹਨੂੰ ਪਾਣੀ ਨਾਲ ਹੀ ਲਓ, ਚੱਬੋ ਨਾ। ਇੱਕ ਦਿਨ ਵਿੱਚ ਇੱਕ ਤੋਂ ਵੱਧ ਗੋਲੀ ਕਦੇ ਵੀ ਨਾ ਲਓ। ਜੇ ਤੁਸੀਂ ਭਾਰੀ ਭੋਜਨ ਜਾਂ ਅਲਕੋਹਲ ਲੈਂਦੇ ਹੋ ਤਾਂ ਇਸ ਦਾ ਅਸਰ ਥੋੜ੍ਹਾ ਦੇਰ ਨਾਲ ਹੋ ਸਕਦਾ ਹੈ, ਇਸ ਲਈ ਹਮੇਸ਼ਾ ਡਾਕਟਰ ਦੀ ਸਲਾਹ ਦੇ ਅਨੁਸਾਰ ਹੀ ਲਓ। ਹੁਣ ਗੱਲ ਕਰੀਏ ਇਸ ਦੇ ਸਾਈਡ ਇਫੈਕਟ ਦੀ, ਤਾਂ ਕਈ ਲੋਕਾਂ ਨੂੰ ਸਿਰ ਦਰਦ, ਚਿਹਰੇ ਤੇ ਲਾਲੀ, ਚੱਕਰ ਜਾਂ ਨੱਕ ਬੰਦ ਹੋਣ ਦੀ ਸਮੱਸਿਆ ਹੋ ਸਕਦੀ ਹੈ। ਜੇਕਰ ਇਰੈਕਸ਼ਨ 4 ਘੰਟਿਆਂ ਤੋਂ ਵੱਧ ਰਹੇ ਤਾਂ ਤੁਰੰਤ ਡਾਕਟਰ ਕੋਲ ਜਾਓ, ਇਹ ਗੰਭੀਰ ਹਾਲਤ ਹੋ ਸਕਦੀ ਹੈ। ਜਿਹੜੇ ਲੋਕ ਦਿਲ ਦੀ ਬਿਮਾਰੀ, ਬਲੱਡ ਪ੍ਰੈਸ਼ਰ ਜਾਂ ਨਾਈਟ੍ਰੇਟ ਵਾਲੀਆਂ ਦਵਾਈਆਂ ਲੈਂਦੇ ਹਨ, ਉਹ Manforce Tablet ਬਿਨਾਂ ਡਾਕਟਰ ਦੀ ਸਲਾਹ ਤੋਂ ਕਦੇ ਨਾ ਲੈਣ। ਇਹ ਬਲੱਡ ਪ੍ਰੈਸ਼ਰ ਖਤਰਨਾਕ ਤੌਰ ਤੇ ਘਟਾ ਸਕਦੀ ਹੈ। Manforce Tablet ਕਿਸੇ ਵੀ ਮੈਡੀਕਲ ਸਟੋਰ ਜਾਂ ਆਨਲਾਈਨ ਫਾਰਮੇਸੀ ਤੋਂ ਮਿਲ ਜਾਂਦੀ ਹੈ, ਪਰ ਪ੍ਰਿਸਕ੍ਰਿਪਸ਼ਨ ਜ਼ਰੂਰੀ ਹੁੰਦਾ ਹੈ। ਇਸ ਦੀ ਕੀਮਤ ਡੋਜ਼ ਤੇ ਪੈਕ ਸਾਈਜ਼ ਅਨੁਸਾਰ ਵੱਖਰੀ ਵੱਖਰੀ ਹੁੰਦੀ ਹੈ। ਆਖਰ ਵਿੱਚ ਯਾਦ ਰੱਖੋ, Manforce Tablet ਸਿਰਫ ਇੱਕ ਮਦਦ ਹੈ, ਹੱਲ ਨਹੀਂ। ਤੰਦਰੁਸਤ ਜੀਵਨ ਸ਼ੈਲੀ, ਕਸਰਤ, ਤਣਾਅ ਘਟਾਉਣਾ ਤੇ ਸਹੀ ਖੁਰਾਕ ਵੀ ਬਹੁਤ ਜ਼ਰੂਰੀ ਹੈ। ਡਾਕਟਰ ਦੀ ਗਾਈਡੈਂਸ ਹੇਠ ਲਵੋਗੇ ਤਾਂ ਇਹ ਦਵਾਈ ਸੁਰੱਖਿਅਤ ਤੇ ਪ੍ਰਭਾਵਸ਼ਾਲੀ ਹੈ। ਤਾਂ ਜੀ, ਇਹ ਸੀ ਪੂਰੀ ਜਾਣਕਾਰੀ Manforce Tablet ਬਾਰੇ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਜਾਣਕਾਰੀ ਵਾਲੀ ਵੀਡੀਓ ਵਿੱਚ। ਧੰਨਵਾਦ।